ਹਰਿਆਣੇ ਦੀਆਂ ਫੋਰਸਾਂ ਨੇ ਜਿਹੜੀਆਂ ਬਹੁਤ ਜ਼ਿਆਦਾ ਗਿਣਤੀ ਦੇ ਵਿੱਚ ਖਨੌਰੀ ਬਾਰਡਰ ਤੇ ਲਾ ਦਿੱਤੀਆਂ ਗਈਆਂ ਨੇ। ਪੈਰਾਮਿਲਟਰੀ ਫੋਰਸਸ ਨੇ ਜਿਹੜੀਆਂ ਉਹ ਵੀ ਖੜੀਆਂ ਨੇ। ਤਾਂ ਪਿੱਛੋਂ ਲਗਾਤਾਰ ਇੱਥੇ ਅਨਾਉਂਸਮੈਂਟਾਂ ਜਿਹੜੀਆਂ ਹੋ ਰਹੀਆਂ ਨੇ।
ਇਹ ਵਧਾਂਗੇ ਅੱਗੇ, ਸਾਨੂੰ ਰੋਕ ਨਹੀਂ ਸਕਦੀਆਂ ਸਰਕਾਰਾਂ ਸਾਨੂੰ ਇਹ।
ਤੁਸੀਂ ਬੋਰੀਆਂ ਲੈ ਕੇ ਆਏ ਹੋ ਅਥਰੂ ਗੈਸ ਦੇ ਗੋਲਿਆਂ ਵਾਸਤੇ?
ਹਾਂਜੀ, ਜੋ ਗੋਲੇ ਸੁੱਟਣਗੇ, ਇਹ ਬੋਰੀ ਗਿੱਲੀ ਉੱਤੇ ਸੁੱਟ ਦਈਏ, ਉਹਦਾ ਧੂੰਆਂ ਨਹੀਂ ਨਿਕਲਦਾ।
ਇਹਨਾਂ ਦੇ ਆਖਰੀ ਸਾਹ ਤੱਕ ਲੜਾਂਗੇ ਪਰ।
ਇਹ ਵੀਰੇ ਕੋਲਗੇਟ ਲਾਇਆ, ਇਹ ਆਂਸੂ ਗੈਸ ਤੋਂ ਥੋੜਾ ਮੋਟਾ ਚੱਲ ਬਚਾਓ ਹੋ ਜਾਊਗਾ। ਹਾਂ, ਇਹ ਇਸ ਚੱਕਰ ਕਰਕੇ ਬਾਕੀ ਇਹ ਅੱਗੇ ਵਧ ਰਹੇ ਨੇ, ਅਸੀਂ ਪਿੱਛੇ ਹਟਣ ਵਾਲੇ ਨਹੀਂ ਹੈਗੇ, ਇਹਨਾਂ ਦਾ ਪਟਾਕਾ ਪਾ ਕੇ ਹਟਾਂਗੇ।
ਤਾਂ ਖਨੌਰੀ ਬਾਰਡਰ ਤੇ ਮੌਜੂਦ ਆ, ਦੇਖ ਸਕਦੇ ਹੋ ਤੁਸੀਂ ਅਗਲੇ ਪਾਸਿਓਂ ਫੋਰਸਾਂ ਨੇ ਜਿਹੜੀਆਂ ਪੂਰੇ ਤਰੀਕੇ ਦੇ ਨਾਲ ਲਾ ਦਿੱਤੀਆਂ ਗਈਆਂ ਨੇ। ਇਧਰੋਂ ਡੰਡੇ ਲੈ ਕੇ ਫੋਰਸਾਂ ਨੇ ਜਿਹੜੀਆਂ ਪੂਰੇ ਤਰੀਕੇ ਦੇ ਨਾਲ ਲਾ ਦਿੱਤੀਆਂ ਗਈਆਂ ਨੇ। ਤਾਂ ਅੱਗੇ ਜਿਹੜੇ ਕੱਪੜੇ ਵੀ ਪਾਏ ਹੋਏ ਨੇ ਉਹ ਤਾਂ ਸਿਵਲ ਵਰਦੀਆਂ ਦੇ ਵਿੱਚ ਕੱਪੜੇ ਪਾਏ ਹੋਏ ਨੇ। ਤਾਂ ਉੱਪਰ ਦੇਖ ਸਕਦੇ ਹੋ ਤੁਸੀਂ ਹਰਿਆਣੇ ਦੀਆਂ ਫੋਰਸਾਂ ਨੇ ਜਿਹੜੀਆਂ ਬਹੁਤ ਜ਼ਿਆਦਾ ਗਿਣਤੀ ਦੇ ਵਿੱਚ ਖਨੌਰੀ ਬਾਰਡਰ ਤੇ ਲਾ ਦਿੱਤੀਆਂ ਗਈਆਂ ਨੇ। ਮੈਂ ਸਾਹਮਣੇ ਕਹੂੰਗਾ ਜ਼ਰੂਰ ਦਿਖਾ ਦਿਓ, ਹਰਿਆਣਾ ਪੁਲਿਸ ਵੀ ਵਿੱਚ ਖੜੀ ਹੈ, ਪੈਰਾਮਿਲਟਰੀ ਫੋਰਸਸ ਨੇ ਜਿਹੜੀਆਂ ਉਹ ਵੀ ਖੜੀਆਂ ਨੇ। ਤਾਂ ਪਿੱਛੋਂ ਲਗਾਤਾਰ ਇੱਥੇ ਅਨਾਉਂਸਮੈਂਟਾਂ ਜਿਹੜੀਆਂ ਹੋ ਰਹੀਆਂ ਨੇ। ਕੁਝ ਮਿੰਟ ਰਹਿ ਗਏ, ਕੁਝ ਮਿੰਟਾਂ ਦੇ ਵਿੱਚ ਇਸੇ ਥਾਂ ਤੋਂ ਜਿਹੜੇ ਕਿਸਾਨ ਨੇ ਉਹਨਾਂ ਨੇ ਦਿੱਲੀ ਵੱਲ ਨੂੰ ਕੂਚ ਕਰਨ ਦਾ ਐਲਾਨ ਕੀਤਾ। ਤਾਂ ਦੇਖ ਸਕਦੇ ਹੋ ਇੱਧਰਲੇ ਪਾਸੇ ਕਿਸਾਨ ਨੇ ਜਿਹੜੇ ਵੱਡੀ ਗਿਣਤੀ ਦੇ ਵਿੱਚ ਕਿਸਾਨ ਵੀ ਜਿਹੜੇ ਇੱਥੇ ਹੈਗੇ ਨੇ। ਤਾਂ ਦੇਖ ਸਕਦੇ ਹੋ ਤੁਸੀਂ ਇੱਧਰਲੇ ਪਾਸੇ ਕਿਸਾਨਾਂ ਵੱਲੋਂ ਵੀ ਅੱਗਿਓਂ ਜੇਕਰ ਪੁਲਿਸ ਵੱਲੋਂ ਕੋਈ ਕਾਰਵਾਈ ਹੁੰਦੀ ਹੈ, ਅਥਰੂ ਗੈਸ ਦੇ ਗੋਲੇ ਸੁੱਟੇ ਜਾਂਦੇ ਨੇ, ਤਾਂ ਉਹਦਾ ਪੂਰੇ ਤਰੀਕੇ ਦੇ ਨਾਲ ਜਿਹੜਾ ਕੀਤਾ ਹੋਇਆ ਤਾਂ ਦੇਖ ਸਕਦੇ ਹੋ ਉਹਨੂੰ ਰੋਕਣ ਦੇ ਲਈ। ਤਾਂ ਇੱਧਰਲੇ ਪਾਸੇ ਪਾਣੀ ਦਾ ਪ੍ਰਬੰਧ ਹੈ ਜਿਹੜਾ ਪੂਰੇ ਤਰੀਕੇ ਦੇ ਨਾਲ ਕਿਸਾਨਾਂ ਵੱਲੋਂ ਕੀਤਾ ਜਾ ਚੁੱਕਿਆ। ਟਰੈਕਟਰ ਦਾ ਜਿਹੜਾ ਪਾਣੀ ਵਾਲਾ ਟੈਂਕਰ ਹੈ ਤਾਂ ਉਹ ਖੜਾਇਆ ਹੋਇਆ ਇੱਥੇ। ਤਾਂ ਤਸਵੀਰਾਂ ਤੁਹਾਨੂੰ ਲਗਾਤਾਰ ਦਿਖਾ ਰਹੇ ਹਾਂ। ਹਰਿਆਣਾ ਪ੍ਰਸ਼ਾਸਨ ਜਿੱਥੇ ਅਗਲੇ ਪਾਸਿਓਂ ਖੜਾ ਹੋਇਆ ਵੱਡੀ ਗਿਣਤੀ 'ਚ, ਇੱਧਰਲੇ ਪਾਸੇ ਕਹੋਗੇ, ਇੱਧਰਲੇ ਪਾਸੇ ਦੇਖੋਗੇ ਹਰਿਆਣਾ ਪ੍ਰਸ਼ਾਸਨ ਹੈ ਜਿਹੜਾ ਉਹ ਹਲਚਲ ਦੇ ਵਿੱਚ ਨਜ਼ਰ ਆ ਰਿਹਾ। ਐਂਟੀ ਰੈਪਿਡ ਐਕਸ਼ਨ ਫੋਰਸ ਨੇ ਜਿਹੜੀਆਂ, ਪੈਰਾਮਿਲਟਰੀ ਫੋਰਸਸ ਨੇ ਜਿਹੜੀਆਂ, ਤਾਂ ਦੇਖ ਸਕਦੇ ਹੋ ਹਰਿਆਣਾ ਪੁਲਿਸ ਵੀ ਆ ਜਿਹੜੀ ਬਹੁਤ ਵੱਡੀ ਗਿਣਤੀ ਦੇ ਵਿੱਚ ਖਨੌਰੀ ਬਾਰਡਰ ਤੇ ਤਾਇਨਾਤ ਕਰ ਦਿੱਤੀ ਗਈ ਆ। ਤਾਂ ਇਧਰਲੇ ਪਾਸੇ ਅਗਲੇ ਪਾਸੇ ਆ ਜਿਹੜੀਆਂ ਫੋਰਸਾਂ ਉਹ ਖੜਾ ਦਿੱਤੀਆਂ ਗਈਆਂ ਨੇ। ਤਾਂ ਇਧਰਲੇ ਪਾਸੇ ਨੌਜਵਾਨ ਵੀ ਜਿਹੜੇ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਨੇ। ਤਾਂ ਲੋਕਾਂ ਦੇ ਵਿੱਚ ਅੱਗੇ ਵਧਣ ਨੂੰ ਲੈ ਕੇ ਜਿਹੜੀ ਕਾਲ ਦਿੱਤੀ ਗਈ ਸੀ 11 ਤਰੀਕ ਨੂੰ, ਤਾਂ 11 ਤਰੀਕ ਨੂੰ ਕਾਲ ਜਿਹੜੀ ਦਿੱਤੀ ਗਈ ਸੀ ਅੱਜ ਦੀ ਕਾਲ ਸੀ। ਤਾਂ ਦੇਖ ਸਕਦੇ ਹੋ ਨੌਜਵਾਨ ਵੀ ਜਿਹੜੇ। ਤਾਂ ਬਾਈ ਜੀ ਮੂੰਹ ਤੇ ਕੀ ਲਾ ਕੇ ਆਏ ਹੋ?
ਇਹ ਵੀਰੇ ਕੋਲਗੇਟ ਲਾਇਆ, ਇਹ ਆਂਸੂ ਗੈਸ ਤੋਂ ਥੋੜਾ ਮੋਟਾ ਚੱਲ ਬਚਾਓ ਹੋ ਜਾਊਗਾ। ਹਾਂ, ਇਹ ਇਸ ਚੱਕਰ ਕਰਕੇ ਬਾਕੀ ਇਹ ਅੱਗੇ ਵਧ ਰਹੇ ਨੇ, ਅਸੀਂ ਪਿੱਛੇ ਹਟਣ ਵਾਲੇ ਨਹੀਂ ਹੈਗੇ, ਇਹਨਾਂ ਦਾ ਪਟਾਕਾ ਪਾ ਕੇ ਹਟਾਂਗੇ। ਹਾਂ,
ਇਧਰੋਂ ਬਾਈ ਜੀ ਇੱਧਰ ਵੀ ਦੇਖੋਗੇ, ਇੱਧਰ ਵੀ ਜਿਹੜਾ ਕੋਲਗੇਟ ਲਾਇਆ ਹੋਇਆ ਬਾਈ ਤੁਸੀਂ ਵੀ?
ਹਾਂ ਬਾਈ ਜੀ, ਪੂਰਾ ਪ੍ਰਬੰਧ ਕਰਕੇ ਆਇਆ ਅੱਜ, ਜਾਂ ਤਾਂ ਮਾਰਦਾ ਇਹਨਾਂ ਨੂੰ ਜਾਂ ਮਰ ਜਾਏ।
ਕੋਲਗੇਟ ਲਾਇਆ ਹੋਇਆ। ਤਾਂ ਦੇਖ ਸਕਦੇ ਹੋ ਤੁਸੀਂ ਇੱਧਰਲੇ ਪਾਸੇ ਪੂਰਾ ਪ੍ਰਬੰਧ ਬਾਈ ਕਹਿੰਦੇ ਕਰਕੇ ਆਏ ਹੋ। ਤਾਂ ਤੁਸੀਂ ਵੀ ਬਾਈ ਕੋਲਗੇਟ ਲਾ ਕੇ ਜੇ ਅੱਗੇ ਅੱਥਰੂ ਗੈਸ ਦੇ ਗੋਲੇ ਸੁੱਟੇ ਜਾਂਦੇ ਨੇ ਤਾਂ ਉਹਦੇ ਵਾਸਤੇ ਗਿੱਲਾ ਕਰਕੇ ਬੰਨੇ ਹੋਏ ਆ।
ਹਾਂਜੀ ਬਾਈ, ਪੂਰਾ ਪ੍ਰਬੰਧ ਹੈ ਵੀਰੇ ਸਾਡੇ ਕੋਲ, ਕੋਈ ਐ ਨਹੀਂ ਹੈਗੇ ਅਸੀਂ ਉੱਲੜਬਾਜੀ ਕਰਾਂਗੇ ਸ਼ਾਂਤੀ।
ਉੱਤੇ ਦੇ ਵਿੱਚ ਆ ਨੌਜਵਾਨ।
ਹਾਂ ਹਾਂ, ਜਮੀ।
ਤਾਂ ਦੇਖ ਸਕਦੇ ਹੋ ਇੱਧਰਲੇ ਪਾਸੇ ਉਹ ਗੁਰੂ ਕੇ ਸਿੰਘ ਨੇ ਜਿਹੜੇ ਲੜ ਰਹੀਆਂ ਫੌਜਾਂ ਨੇ। ਤਾਂ ਦੇਖ ਸਕਦੇ ਹੋ ਚਾਰੇ ਪਾਸੇ ਤੁਸੀਂ ਦੇਖ ਸਕਦੇ ਹੋ ਵੱਡੀ ਗਿਣਤੀ ਦੇ ਵਿੱਚ ਜਿਹੜੇ ਕਿਸਾਨ ਨੇ ਉਹ ਵੀ ਪਹੁੰਚੇ ਨੇ। ਤਾਂ ਸਾਹਮਣੇ ਉਹ ਹਰਿਆਣੇ ਦੀਆਂ ਫੋਰਸਾਂ ਨੇ ਜਿਹੜੀਆਂ ਪੈਰਾਮਿਲਟਰੀ ਫੋਰਸ ਨੇ ਜਿਹੜੀਆਂ, ਉਹਨਾਂ ਵੱਲੋਂ ਹਲਚਲ ਵੀ ਸ਼ੁਰੂ ਹੋ ਚੁੱਕੀ ਆ। ਉਹ ਅਗਲੇ ਪਾਸੇ ਬੈਰੀਕੇਡਿੰਗ ਤੋਂ ਆ ਚੁੱਕੇ ਨੇ। ਤਾਂ ਇੱਧਰਲੇ ਪਾਸੇ ਦੇਖ ਸਕਦੇ ਹੋ, ਮੈਂ ਕਹੂੰਗਾ ਜ਼ਰੂਰ ਦਿਖਾ ਦਿਓ, ਇੱਧਰਲੇ ਪਾਸੇ ਪਾਣੀ ਦਾ ਟੈਂਕਰ ਹੈ ਜਿਹੜਾ, ਪਾਣੀ ਦਾ ਟੈਂਕਰ ਲਿਆਂਦਾ ਗਿਆ ਕਿਉਂਕਿ ਅੱਥਰੂ ਗੈਸ ਦੇ ਗੋਲੇ ਜਦੋਂ ਵੀ ਵੱਜਦੇ ਨੇ ਤਾਂ ਉਹਨਾਂ ਉੱਪਰ ਪਾਣੀ ਛਿੜਕ ਕੇ ਜਿਹੜੀ ਗੈਸ ਚੜ੍ਹਦੀ ਆ ਉਹਨੂੰ ਰੋਕਣ ਦੇ ਲਈ। ਤਾਂ ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਕਰਾਂਗੇ। ਤਾਂ ਬਾਈ ਜੀ, ਪਾਣੀ ਆ ਜਿਹੜਾ, ਪਾਣੀ ਲੈ ਕੇ ਆਏ ਹੋ ਤੁਸੀਂ, ਪੂਰਾ ਪ੍ਰਬੰਧ ਕੀਤਾ ਹੋਇਆ, ਗੱਲਬਾਤ ਕਰੋ।
ਪੂਰਾ ਪ੍ਰਬੰਧ ਕੀਤਾ ਹੈ ਜੀ ਪੂਰਾ। ਇਹ ਡਟ ਕੇ ਮੁਕਾਬਲਾ ਕਰਾਂਗੇ ਜ਼ਾਲਮ ਸਰਕਾਰ ਨਾਲ। ਇਹ ਵਧਾਂਗੇ ਅੱਗੇ, ਸਾਨੂੰ ਰੋਕ ਨਹੀਂ ਸਕਦੀਆਂ ਸਰਕਾਰਾਂ ਸਾਨੂੰ ਇਹ।
ਤਾਂ ਦੇਖ ਸਕਦੇ ਹੋ ਤੁਸੀਂ ਪਾਣੀ ਦਾ ਵੀ ਪੂਰਾ ਜਿਹੜਾ ਪ੍ਰਬੰਧ ਹੈ।
ਆਖਰੀ ਸਾਹ ਤੱਕ ਲੜਾਂਗੇ। ਹਾਂਜੀ, ਇਹਨਾਂ ਦੇ ਆਖਰੀ ਸਾਹ ਤੱਕ ਲੜਾਂਗੇ ਮਾਰੇ।
ਤਾਂ ਕਹਿੰਦੇ ਆਖਰੀ ਸਾਹ ਤੱਕ ਲੜਾਂਗੇ। ਤਾਂ ਠੀਕ ਹੈ,
ਇਹ ਅਰਦਾਸਾਂ ਬੇਨਤੀ ਕਰਕੇ ਤੁਰੇ ਆ, ਅਰਦਾਸ ਬੇਨਤੀ ਕਰਕੇ ਤੁਰੇ ਆ ਅਕਾਲ ਪੁਰਖ ਅੱਗੇ। ਇਹ ਜਿੱਤ ਕੇ ਹਟਾਂਗੇ, ਇਹ ਸਾਨੂੰ ਰੋਕ ਨਹੀਂ ਸਕਦੀਆਂ ਬਾਈ ਜੀ।
ਤਾਂ ਦੇਖ ਸਕਦੇ ਹੋ ਨੌਜਵਾਨਾਂ ਦੇ ਵਿੱਚ ਜਜ਼ਬਾ ਵੀ ਆ। ਤਾਂ ਇੱਧਰਲੇ ਪਾਸੇ ਦੇਖ ਸਕਦੇ ਹੋ ਬਾਈ ਕਿਸਾਨੀ ਦਾ ਝੰਡਾ ਜਿਹੜਾ ਉਹ ਵੀ
ਜਜ਼ਬਾ ਪੂਰਾ ਇਹਨਾਂ ਦਾ ਅੱਜ ਅਸੀਂ ਤੋੜ ਕੇ ਹਟਾਂ।
ਸਹੀ ਹੈ। ਤਾਂ ਦੇਖ ਸਕਦੇ ਹੋ ਇਸੇ ਤਰੀਕੇ ਦੇ ਨਾਲ ਟਰੈਕਟਰ ਹੈ ਜਿਹੜਾ, ਪਹਿਲਾ ਟਰੈਕਟਰ ਇੱਧਰਲੇ ਪਾਸੇ ਲੱਗ ਚੁੱਕਿਆ। ਤਾਂ ਬਾਬਾ ਜੀ ਵੀ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਸਾਰਿਆਂ ਨਾਲ ਕਰਾਂਗੇ। ਤਾਂ ਇੱਧਰਲੇ ਪਾਸੇ ਹੁਣ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਖਨੌਰੀ ਬਾਰਡਰ ਤੋਂ, ਜਿੱਥੇ ਹਰਿਆਣੇ ਦੀਆਂ ਫੋਰਸਾਂ ਨੇ ਉਹ ਬੈਰੀਕੇਡਿੰਗ ਤੋਂ ਅੱਗੇ ਆ ਚੁੱਕੀਆਂ ਨੇ। ਬਹੁਤ ਵੱਡੀ ਗਿਣਤੀ ਦੇ ਵਿੱਚ ਫੋਰਸਾਂ ਤਾਇਨਾਤ ਕਰ ਦਿੱਤੀਆਂ ਗਈਆਂ ਨੇ, ਪੈਰਾਮਿਲਟਰੀ ਫੋਰਸਸ ਨੇ, ਰੈਪਿਡ ਐਕਸ਼ਨ ਫੋਰਸ ਹੈ, ਹਰਿਆਣਾ ਪ੍ਰਸ਼ਾਸਨ ਹੈ। ਤਾਂ ਮੈਂ ਕਹੂੰਗਾ ਜ਼ੂਮ ਕਰਕੇ ਦਿਖਾ ਦਿਓ ਪੂਰੀ ਮੁਸਤੈਦੀ ਦੇ ਨਾਲ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਫੋਰਸਾਂ ਨੇ ਅੱਜ ਇੱਥੇ ਤਾਇਨਾਤ ਕਰ ਦਿੱਤੀਆਂ ਗਈਆਂ ਨੇ, ਕਿਉਂਕਿ ਜਿਹੜਾ ਕਾਲ ਦਿੱਤੀ ਗਈ ਸੀ ਕਿਸਾਨ ਲੀਡਰਾਂ ਵੱਲੋਂ ਵੀ ਅੱਜ ਅੱਗੇ ਵਧਣਾ ਹੀ ਵਧਣਾ, ਤਾਂ ਵਿੱਚ ਕਿਹਾ ਵੀ ਜਾ ਰਿਹਾ ਕਿ ਕਿਸਾਨ ਲੀਡਰਾਂ ਨੂੰ ਕੇਂਦਰੀ ਮੰਤਰੀਆਂ ਵੱਲੋਂ ਮੀਟਿੰਗ ਦਾ ਸੱਦਾ ਜਿਹੜਾ ਦੁਬਾਰਾ ਤੋਂ ਫਿਰ ਚੱਲਣ ਦੀਆਂ ਗੱਲਾਂ ਚੱਲ ਰਹੀਆਂ ਨੇ, ਦਿੱਤਾ ਜਾ ਰਿਹਾ। ਤਾਂ ਲਗਾਤਾਰ ਤੁਹਾਨੂੰ ਤਸਵੀਰਾਂ ਇੱਥੋਂ ਦਿਖਾ ਰਹੇ ਹਾਂ। ਤਾਂ ਅੱਗੇ ਵਧਣ ਦੀ ਜਿਹੜੀ ਗੱਲਬਾਤ ਕਹੀ ਗਈ ਸੀ ਕਿਸਾਨਾਂ ਵੱਲੋਂ, ਕਿਸਾਨ ਲੀਡਰਾਂ ਨੇ ਅੱਜ 21 ਤਰੀਕ ਹੈ, ਅੱਗੇ ਵਧਣ ਦੀ ਗੱਲ ਕਹੀ ਸੀ ਪੂਰੇ 11 ਵਜੇ। ਤਾਂ ਉਸ ਤੋਂ ਪਹਿਲਾਂ ਹੀ ਕਿਹਾ ਜਾ ਰਿਹਾ ਕਿ ਕਿਸਾਨ ਲੀਡਰਾਂ ਨੂੰ ਕੇਂਦਰੀ ਮੰਤਰੀਆਂ ਦਾ ਸੱਦਾ ਆ ਚੁੱਕਿਆ। ਤਾਂ ਪਰ ਲੋਕ ਨੇ ਜਿਹੜੇ ਵੱਡੀ ਗਿਣਤੀ ਦੇ ਵਿੱਚ ਹਰ ਕੋਈ, ਤਾਂ ਇੱਧਰਲੇ ਪਾਸੇ ਦੇਖ ਸਕਦੇ ਹੋ ਇਸ ਤਰੀਕੇ ਦੇ ਨਾਲ ਪੂਰੀ ਤਿਆਰੀ ਦੇ ਵਿੱਚ ਨੇ ਕਿਸਾਨ ਵੀ, ਕਿਉਂਕਿ ਅੱਗਿਓਂ ਜੇਕਰ ਸ਼ਰਲੇ ਮਾਰੇ ਜਾਂਦੇ ਨੇ ਤਾਂ ਅੱਗਿਓਂ ਜੇਕਰ ਅੱਥਰੂ ਗੈਸ ਦੇ ਗੋਲੇ ਮਾਰੇ ਜਾਂਦੇ ਨੇ, ਤਾਂ ਇਸ ਤਰੀਕੇ ਦੇ ਨਾਲ ਪੂਰੀ ਤਿਆਰੀ ਕਰਕੇ ਕਿਸਾਨ ਆਏ। ਤਾਂ ਇਧਰੋਂ ਬਾਈ ਜੀ, ਤੁਸੀਂ ਬੋਰੀਆਂ ਲੈ ਕੇ ਆਏ ਹੋ ਅਥਰੂ ਗੈਸ ਦੇ ਗੋਲਿਆਂ ਵਾਸਤੇ?
ਹਾਂਜੀ, ਜੋ ਗੋਲੇ ਸੁੱਟਣਗੇ, ਇਹ ਬੋਰੀ ਗਿੱਲੀ ਉੱਤੇ ਸੁੱਟ ਦਈਏ, ਉਹਦਾ ਧੂੰਆਂ ਨਹੀਂ ਨਿਕਲਦਾ, ਮਿਸ ਹੋ ਜਾਂਦਾ ਗੋਲਾ। ਅਸੀਂ ਫੁੱਲ ਤਿਆਰੀ ਸਾਡੀ, ਜੋ ਚਾਰ ਦੌਰ ਦੀ ਮੀਟਿੰਗ ਹੋਈ ਉਹਦੀ ਸਾਡੀ ਸਹਿਮਤੀ ਨਹੀਂ ਮੰਗੀ ਬਣੀ, ਇਸ ਕਰਕੇ ਅਸੀਂ ਉਹਦੇ ਹੱਕ ਲੈਣ ਆਏ ਹਾਂ। ਇਹ ਭਾਰਤ ਸਰਕਾਰ ਦਾ ਜੋ ਮੋਦੀ ਸਰਕਾਰ ਕਿਸਾਨ ਵਿਰੋਧੀ ਆ, ਖੱਟਰ ਸਰਕਾਰ। ਵੇਖੋ, ਅਸੀਂ ਸੁਪਰੀਮ ਕੋਰਟ ਦਾ ਫੈਸਲਾ ਅਸੀਂ ਉਹਦੇ ਹੱਕ ਲੈਣ ਲਈ ਜਾ ਸਕਦੇ, ਸੰਵਿਧਾਨ ਦੇ ਵਿੱਚ ਲਿਖਿਆ, ਠੀਕ ਹੈ, ਪਰ ਇਹ ਸਰਕਾਰ ਜੋ ਜ਼ੁਲਮ ਕਰ ਰਹੀ ਆ। ਅੱਗੇ ਅਸੀਂ 2 ਦਿਨ ਅੱਗੇ ਵਧੇ ਆ, ਸਾਡੇ ਤੇ ਅੱਥਰੂ ਗੈਸ ਦੇ ਗੋਲੇ ਸੁੱਟੇ ਗਏ, ਪਲਾਸਟਿਕ ਦੀਆਂ ਗੋਲੀਆਂ ਚਲਾਈ, ਸਾਡੇ ਕਿਸਾਨ ਵੀ ਜ਼ਖਮੀ ਹੋਏ, ਪਰ ਅੱਜ ਸਾਡੀ ਫੁੱਲ ਤਿਆਰੀ ਆ। ਇਹ 5-400 ਪੁਲਿਸ ਅੱਗੇ ਤੇ ਕੁਛ ਨਹੀਂ, ਸਾਡਾ 1.25 ਲੱਖ ਕਿਸਾਨ ਹੈ ਤੇ ਚੜ੍ਹਦੀ ਕਲਾ ਦੇ ਵਿੱਚ ਹੈ।
ਤਾਂ ਦੇਖ ਸਕਦੇ ਹੋ, ਇੱਕ ਵਾਰ ਮੈਂ ਫੇਰ ਕਹੂੰਗਾ, ਜ਼ਰੂਰ ਅੱਗੇ ਜਾ ਕੇ ਵਤਨ ਜ਼ਰੂਰ ਦਿਖਾ ਦਿਓ। ਹਰਿਆਣੇ ਦਾ ਪ੍ਰਸ਼ਾਸਨ ਹੈ ਜਿਹੜਾ, ਜਿਹੜੀਆਂ ਫੋਰਸਾਂ ਨੇ ਅੱਗੇ ਤੱਕ ਤੈਨਾਤ ਕਰ ਦਿੱਤੀਆਂ ਗਈਆਂ ਨੇ। ਤਾਂ ਦੇਖ ਸਕਦੇ ਹੋ ਤੁਸੀਂ, ਬੈਰੀਕੇਡਿੰਗ ਤੋਂ ਅੱਗੇ ਵੀ ਜਿਹੜੀ ਫੋਰਸਾਂ ਨੇ ਉਹ ਤੈਨਾਤ ਕਰ ਦਿੱਤੀਆਂ ਗਈਆਂ ਨੇ। ਉਧਰਲੇ ਪਾਸੇ ਵੀ ਤੁਸੀਂ ਦੇਖੋਗੇ ਜਿੱਥੇ ਪੁਲਿਸ ਵਾਲੇ ਖੜੇ ਨੇ ਢਿੱਗ ਦੇ ਉੱਪਰ, ਤਾਂ ਉਹਦੇ ਪਿਛਲੇ ਪਾਸੇ ਟੋਆ ਜਿਹੜਾ, ਟੋਏ ਪੁੱਟੇ ਗਏ ਨੇ ਡੂੰਘੇ ਡੂੰਘੇ, ਕਿਉਂਕਿ ਅੱਗੇ ਕਿਸਾਨ ਨੇ ਜਿਹੜੇ ਉਹ ਨਾ ਲੰਘ ਸਕਣ। ਆਹ ਦੇਖ ਸਕਦੇ ਹੋ ਖਦਾਨਾਂ ਦੇ ਵਿੱਚ। ਤਾਂ ਇੱਧਰਲੇ ਪਾਸੇ ਵੀ ਤੁਸੀਂ ਦੇਖੋਗੇ, ਇੱਧਰ ਵੀ ਪੈਰਾਮਿਲਟਰੀ ਫੋਰਸਸ ਨੇ ਜਿਹੜੀਆਂ ਲਗਾ ਦਿੱਤੀਆਂ ਗਈਆਂ ਨੇ ਵੱਡੀ ਗਿਣਤੀ ਦੇ ਵਿੱਚ। ਤਾਂ ਵਿਚਾਲੇ ਜਿਹੜਾ ਥਾਂ ਬਚ ਗਿਆ, ਉੱਥੇ ਵੀ ਜਿਹੜਾ ਟੋਆ ਬਹੁਤ ਡੂੰਘਾ ਟੋਆ ਪੱਟਿਆ ਗਿਆ, ਮਿੱਟੀ ਕੱਢ ਦਿੱਤੀ ਗਈ ਹੈ ਕਿ ਕਿਸਾਨ ਅੱਗੇ ਨਾ ਵਧਣ। ਤਾਂ ਅੱਗੇ ਬੈਰੀਕੇਡਿੰਗ ਹੈ। ਤਾਂ ਵੱਡੀ ਗਿਣਤੀ ਦੇ ਵਿੱਚ ਪ੍ਰਸ਼ਾਸਨ ਹੈ ਜਿਹੜਾ, ਹਰਿਆਣਾ ਪ੍ਰਸ਼ਾਸਨ ਹੈ, ਇੱਥੇ ਹਰਿਆਣਾ ਸਰਕਾਰ ਨੇ ਪੈਰਾਮਿਲਟਰੀ ਫੋਰਸਸ ਨੇ ਜਿਹੜੀਆਂ ਉਹ ਤਾਇਨਾਤ ਕਰ ਦਿੱਤੀਆਂ ਨੇ। ਤਾਂ ਲਗਾਤਾਰ ਤੁਹਾਨੂੰ ਤਸਵੀਰਾਂ ਖਨੌਰੀ ਬਾਰਡਰ ਤੋਂ ਦਿਖਾ ਰਹੇ ਹਾਂ।